Laadli (ਭਾਗ ਚਾਲੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ ਅਸੀਂ। ਹੁਣ ਦੇਖਦੇ ਦੇਖਦੇ ਮਹੀਨਾ ਖੰਡ ਹੀ ਰਹਿ ਗਿਆ ਸੀ ਸ਼ਿੰਦਰੋ ਦੇ ਵਿਆਹ ਨੂੰ। ਵਿੱਚੇ ਜਿਹੇ ਮਲਕੀਤ ਦੀ ਸਿਹਤ ਢਿੱਲੀ ਮੱਠੀ ਰਹਿਣ ਲੱਗੀ ਦੌੜ ਭੱਜ ਵਿੱਚ। ਤਾਂ ਗੁੱਡੀ ਕਹਿਣ ਲੱਗੀ, ਬਾਪੂ ਜੀ ਤੁਸੀਂ ਵੀ ਮੈਨੂੰ ਵੈਦ ਜੀ ਵਾਲੇ ਕੰਮ ਸਿਖਾ ਦਿਓ ਪੂਰੀ ਤਰ੍ਹਾਂ, ਥੋੜ੍ਹੀ ਬਾਹਲੀ ਤਾਂ ਮੈਂ ਜਾਣਦੀ ਹਾਂ। ਪਰ ਮਲਕੀਤ ਹੱਸ ਪਿਆ ਤੇ ਕਹਿਣ ਲੱਗਾ, ਤੈਨੂੰ ਤਾਂ ਤੈਨੂੰ ਤਾਂ ਸਿਖਾ ਦੂੰ, ਪਰ ਸ਼ਿੰਦਰੋ ਨੂੰ ਨਹੀਂ ਸਿਖਾਉਂਦਾ। ਸ਼ਿੰਦਰੋ ਕਹਿਣ ਲੱਗੀ, ਕਿਉਂ ਬਾਪੂ ਜੀ, ਮੈਨੂੰ ਕਿਉਂ ਨਹੀਂ ਸਿਖਾਉਣਾ? ਤਾਂ ਸੰਤੋਖੀ ਹੱਸਦੀ ਹੋਈ ਬੋਲੀ, ਤੂੰ ਜਾ ਕੇ ਹਾਰਮੋਨੀਅਮ ਵਜਾਇਆ ਕਰੀਂ। ਫਿਰ ਸਾਰੇ ਉੱਚੀ ਉੱਚੀ ਹੱਸ ਪਏ ਸੰਤੋਖੀ ਦੀ ਗੱਲ ਸੁਣ ਕੇ, ਤੇ ਸ਼ਿੰਦਰੋ ਹੱਸ ਕੇ ਹੌਲੀ ਜਿਹੇ ਅੰਦਰ ਕਮਲੇ ਕਮਰੇ ਵਿੱਚ ਚਲੀ ਗਈ, ਆਪਣੀ ਡੱਬੀ ਦੇਖਣ ਲੱਗੀ ਖੋਲ੍ਹ ਕੇ ਮੰਜੇ ਤੇ ਬੈਠ ਗਈ। ਥੋੜ੍ਹੀ ਦੇਰ ਮਗਰੋਂ ਗੁੱਡੀ ਆਈ ਤੇ ਬੋਲੀ, ਨੀ ਸ਼ਿੰਦਰੋ, ਤੂੰ ਦਿਨ 'ਚ ਕਿੰਨੀ ਵਾਰ ਆਹ ਕਾਗਜ਼ ਕੱਢ ਕੇ ਵੇਖਦੀ ਰਹਿੰਦੀ ਆ ਨੀ? ਤਾਂ ਸ਼ਿੰਦਰੋ ਬੋਲੀ, ਨਹੀਂ ਨਹੀਂ, ਉੱਦਾਂ ਹੀ ਬਸ ਬਸ ਮੈਂ ਉੱਦਾਂ ਹੀ ਦੇਖਦੀ ਹੁੰਦੀ ਆ। ਫਿਰ ਕਹਿਣ ਲੱਗੀ, ਅੱਜ ਮੈਂ ਰੋਟੀ ਬਣਾਵਾਂ, ਫਿਰ ਕਹੇਂਗੀ ਕੰਮ ਨਹੀਂ ਕਰਾਉਂਦੀ ਸੀ। ਤਾਂ ਗੁੱਡੀ ਹੱਸ ਪਈ ਤੇ ਸ਼ਿੰਦਰੋ ਨਜ਼ਰਾਂ ਚੁਰਾਉਣ ਲੱਗੀ। ਫਿਰ ਗੁੱਡੀ ਨੇ ਉਹਨੂੰ ਗਲੇ ਲਗਾਇਆ ਤੇ ਕਹਿਣ ਲੱਗੀ, ਮੇਰੀ ਸ਼ਿੰਦਰੋ, ਤੂੰ ਵੀ ਮੈਨੂੰ ਛੱਡ ਜਾਣਾ ਬਿੰਦਰੋ ਵਾਂਗੂ। ਫਿਰ ਰੋਣ ਲੱਗੀ ਗੁੱਡੀ। ਤਾਂ ਸ਼ਿੰਦਰੋ ਕਹਿਣ ਲੱਗੀ, ਨਹੀਂ ਛੱਡ ਕੇ ਜਾਂਦੀ, ਤੂੰ ਬਸ ਜਦੋਂ ਵੀ ਬੁਲਾਏਂਗੀ ਮੈਂ ਝੱਟ ਆ ਜਾਇਆ ਕਰਨਾ ਤੇ ਮੈਂ ਤੇਰੇ ਹੱਥਾਂ ਵਿੱਚ ਵੀ ਚੂੜਾ ਪਾਇਆ ਵੇਖਣਾ। ਫਿਰ ਗੁੱਡੀ ਨੂੰ ਗਲੇ ਲਗਾਇਆ ਤੇ ਕਹਿਣ ਲੱਗੀ, ਮੈਂ ਰੋਟੀ ਬਣਾਉਂਦੀ ਆਂ, ਟਮਾਟਰਾਂ ਦੀ ਚਟਨੀ ਦੇ ਨਾਲ ਖਾਵਾਂਗੇ। ਗੁੱਡੀ ਅੱਖਾਂ ਦੇ ਹੰਝੂ ਪੂੰਝਦੀ ਹੋਈ ਬੋਲੀ, ਆਪਣੀ ਪਸੰਦ ਦੀਆਂ ਚੀਜ਼ਾਂ ਹੀ ਬਣਾਇਆ ਕਰ, ਤੇ ਹਲਕਾ ਜਿਹਾ ਮੁਸਕਰਾ ਪਈ। ਸ਼ਿੰਦਰੋ ਰਸੋਈ 'ਚ ਚਲੀ ਗਈ। ਗੁੱਡੀ ਅੰਦਰ ਬੈਠੀ ਰਹੀ ਤੇ ਹੱਥ ਦੀਆਂ ਲੀਕਾਂ ਨੂੰ ਵੇਖਣ ਲੱਗੀ, ਸਿਰ ਸੁੱਟ ਕੇ ਮੰਜੇ ਤੇ ਪੈ ਗਈ। ਹੁਣ ਦੇਖਦੇ ਦੇਖਦੇ ਸ਼ਿੰਦਰੋ ਦੇ ਵਿਆਹ ਨੂੰ ਪੰਦਰਾਂ ਦਿਨ ਰਹਿ ਗਏ। ਤਿਆਰੀਆਂ ਤਾਂ ਕਾਫੀ ਹੋ ਚੁੱਕੀਆਂ ਸਨ, ਕੱਪੜਾ ਲੱਤਾ ਲੈਣ ਦੇਣ ਦਾ ਸਮਾਨ ਵੀ ਤਿਆਰ ਹੋ ਚੁੱਕਾ ਸੀ। ਮਲਕੀਤ ਦੀ ਸਿਹਤ ਵਿੱਚ ਹੀ ਥੋੜ੍ਹਾ ਸੁਧਾਰ ਹੋ ਗਿਆ ਸੀ, ਦਵਾਈ ਜਿਹੀ ਬਣਾ ਰਿਹਾ ਸੀ ਇੱਕ ਦਿਨ ਕੋਈ। ਫਿਰ ਇੱਕ ਦਿਨ ਦਰਸ਼ਨ ਆਇਆ, ਬਹੁਤ ਖੁਸ਼ ਸੀ, ਮੂੰਹ ਮਿੱਠਾ ਕਰਾਉਂਦਾ ਹੋਇਆ ਬੋਲਿਆ ਕਿ ਮੈਂ ਵੀ ਮੁੰਡੇ ਦੀ ਰੋਕ ਕਰ ਦਿੱਤੀ, ਵਿਆਹ ਉਹਦਾ ਚਾਰ ਕੁ ਮਹੀਨੇ ਮਗਰੋਂ ਆ। ਮਲਕੀਤ ਤੇ ਸੰਤੋਖੀ ਬਹੁਤ ਖੁਸ਼ ਹੋਏ। ਸੰਤੋਖੀ ਹੁਣ ਚਾਹ ਧਰਨ ਚਲੀ ਗਈ। ਫਿਰ ਦਰਸ਼ਨ ਪੁੱਛਣ ਲੱਗਾ ਮਲਕੀਤ ਨੂੰ, ਸ਼ਿੰਦਰੋ ਦੇ ਵਿਆਹ ਦੀਆਂ ਤਿਆਰੀਆਂ ਹੋ ਗਈਆਂ, ਕੋਈ ਲੋੜ ਹੋਵੇ ਵੀਰ? ਤਾਂ ਮਲਕੀਤ ਬੋਲਿਆ, ਨਹੀਂ ਵੀਰ, ਬਸ ਸਾਰਾ ਪਰਿਵਾਰ ਆਇਓ, ਬਿੰਦਰੋ ਦੇ ਸਹੁਰਿਆਂ ਵੀ ਸਾਰੇ ਆਉਣਗੇ, ਉਹ ਨਹੀਂ ਆ ਸਕਦੀ ਨਾ ਹਲੇ ਦੋ ਸਾਲਾਂ ਤੱਕ, ਬਾਹਰਲੇ ਮੁਲਕ 'ਚੋਂ ਮੁਲਕ ਵਿੱਚ ਜੋ ਗਈ ਆ, ਪਰ ਸਹੁਰਿਆਂ ਨੂੰ ਸੱਦਾ ਦਿੱਤਾ ਮੈਂ। ਦਰਸ਼ਨ ਖੁਸ਼ ਹੋ ਗਿਆ ਤੇ ਪੁੱਛਣ ਲੱਗਾ, ਵੀਰ ਗੁੱਡੀ ਲਈ ਨਹੀਂ ਦੇਖਿਆ ਕੁਝ? ਵੈਸੇ ਮੈਂ ਉਂਝ ਹੀ ਪੁੱਛ ਰਿਹਾ। ਮਲਕੀਤ ਕਹਿਣ ਲੱਗਾ, ਕਿਉਂ ਵੀਰ, ਕੁੜੀ ਮਾੜੀ ਲੱਗਦੀ ਹੈ ਮੇਰੇ ਘਰ ਬੈਠੀ? ਦਰਸ਼ਨ ਕੁਝ ਪਲ ਬੋਲਿਆ ਨਹੀਂ, ਫਿਰ ਥੋੜ੍ਹੀ ਦੇਰ ਮਗਰੋਂ ਕਹਿਣ ਲੱਗਾ, ਕੋਈ ਨਹੀਂ ਵੀਰ, ਧੀ ਪੁੱਤ ਬਰਾਬਰ ਨੇ, ਕੋਈ ਫਰਕ ਨਹੀਂ ਹੁੰਦਿਆ ਹੁੰਦਾ ਇਹਨਾਂ ਵਿੱਚ, ਤੂੰ ਹੀ ਤਾਂ ਕਹਿਣਾ ਹੁੰਨਾ। ਮਲਕੀਤ ਹੱਸ ਪਿਆ ਤੇ ਬੋਲਿਆ, ਹਾਂ ਵੀਰ ਬਿਲਕੁਲ। ਕਾਫੀ ਦੇਰ ਗੱਲਾਂ ਬਾਤਾਂ ਕਰਨ ਮਗਰੋਂ ਦਰਸ਼ਨ ਚਲਾ ਗਿਆ। ਮਲਕੀਤ ਦਵਾਈ ਬਣਾਉਣ ਲੱਗਾ।
ਹੁਣ ਹਫ਼ਤਾ ਖੰਡ ਰਹਿ ਗਿਆ ਸੀ ਸ਼ਿੰਦਰੋ ਦੇ ਵਿਆਹ ਨੂੰ ਤੇ ਮਲਕੀਤ ਸੰਤੋਖੀ ਨਾਲ ਸਲਾਹ ਕਰਨ ਲੱਗਾ ਕਿ ਸਾਹੀ ਚਿੱਠੀ ਵੀ ਘੱਲਣੀ ਹੈ ਸ਼ਿੰਦਰੋ ਦੇ ਸਹੁਰਿਆਂ ਨੂੰ ਤੇ ਪਿੰਡੋਂ ਆਪਣੇ ਭਰਾ ਹੋਰਾਂ ਨੂੰ ਸੱਦ ਸੱਦਾ ਦੇ ਆਈਏ, ਪਹਿਲਾਂ ਹੀ ਆ ਜਾਣਗੇ, ਤਿਆਰੀਆਂ ਵਗੈਰਾ ਵਿੱਚ ਹੱਥ ਵਟਾ ਦੇਣਗੇ। ਗੁਰਭੇਜ ਹੋਰਾਂ ਨੂੰ ਵੀ ਮੈਂ ਪਹਿਲਾਂ ਹੀ ਬੁਲਾ ਲੈਣਾ ਤੇ ਹੋਰ ਬਾਕੀ ਰਿਸ਼ਤੇਦਾਰਾਂ ਨੂੰ ਵੀ ਆਪਾਂ ਪਹਿਲਾਂ ਹੀ ਕਹਿ ਦੇਣਾ। ਉਹ ਹਾਲੇ ਦੋਵੇਂ ਗੱਲਾਂ ਕਰਦੇ ਹੀ ਪਏ ਸਨ ਕਿ ਬਾਹਰੋਂ ਆਵਾਜ਼ ਆਈ ਤਾਂ ਦੇਖਿਆ ਮਾਮਾ ਮਾਮੀ ਜੀ ਆਏ ਹੋਏ ਸਨ। ਬੋਲ ਮਾਮੀ ਬੋਲੀ, ਭੈਣ ਘਰੇ ਹੀ ਐ? ਕੁੜੀਆਂ ਕੱਪੜੇ ਧੋ ਰਹੀਆਂ ਸਨ। ਮਲਕੀਤ ਤੇ ਸੰਤੋਖੀ ਬਹੁਤ ਖੁਸ਼ ਹੋਏ ਵੇਖ ਕੇ। ਸੰਤੋਖੀ ਕਹਿਣ ਲੱਗੀ, ਬਹੁਤ ਵੱਡੀ ਉਮਰ ਆ ਮੇਰੇ ਵੀਰ ਦੀ, ਭਾਬੀ ਦੀ, ਯਾਦ ਹੀ ਕਰਦੇ ਪਏ ਸੀ ਅਸੀਂ। ਦੋਹੇ ਭਰਾ ਭਰਜਾਈ ਬਹੁਤ ਖੁਸ਼ ਹੋਏ ਤੇ ਸੰਤੋਖੀ ਨੇ ਦੋਹਾਂ ਨੂੰ ਪਿਆਰ ਦਿੱਤਾ। ਤੇ ਸੰਤੋਖੀ ਦੀ ਭਾਬੀ ਬੋਲੀ, ਭੈਣ ਆ ਮੂੰਹ ਮਿੱਠਾ ਕਰ, ਮੈਂ ਵੀ ਕੁੜੀ ਦੀ ਰੋਕ ਕਰ ਦਿੱਤੀ ਆ। ਸੰਤੋਖੀ ਬਹੁਤ ਖੁਸ਼ ਹੋਈ। ਸ਼ਿੰਦਰੋ ਤੇ ਗੁੱਡੀ ਕੱਪੜੇ ਧੋਂਦੀਆਂ ਵਿੱਚ ਵਿਚਾਲੇ ਛੱਡ ਕੇ ਮਾਮਾ ਮਾਮੀ ਨੂੰ ਮਿਲਣ ਆਈਆਂ। ਮਾਮੀ ਨੇ ਸ਼ਿੰਦਰੋ ਨੂੰ ਤਾਂ ਪਿਆਰ ਦਿੱਤਾ, ਪਰ ਗੁੱਡੀ ਨੂੰ ਪਿੱਛੇ ਵੱਲ ਨੂੰ ਧੱਕ ਦਿੱਤਾ। ਮਾਮੇ ਨੇ ਗੁੱਡੀ ਦੇ ਸਿਰ ਤੇ ਹੱਥ ਧਰਿਆ, ਪਰ ਗੁੱਡੀ ਨੂੰ ਮਾਮੀ ਦੀ ਹਰਕਤ ਤੋਂ ਬਹੁਤ ਧੱਕਾ ਲੱਗਾ। ਗੱਲਾਂ ਬਾਤਾਂ ਕਰਦੇ ਵੀ ਮਾਮੀ ਨੇ ਗੁੱਡੀ ਵੱਲ ਖਾਸ ਨਹੀਂ ਵੇਖਿਆ, ਉਹਦੇ ਹੱਥੋਂ ਪਾਣੀ ਵੀ ਨਹੀਂ ਪੀਤਾ, ਨਾ ਕੋਈ ਗੱਲ ਕੀਤੀ ਉਹਦੇ ਨਾਲ। ਗੁੱਡੀ ਇੱਕ ਪਾਸੇ ਚੁੱਪ ਕਰਕੇ ਬੈਠੀ ਬੈਠੀ ਰਹੀ, ਬਾਕੀ ਸਭ ਗੱਲਾਂ ਬਾਤਾਂ ਕਰ ਰਹੇ ਸਨ। ਜੇ ਗੁੱਡੀ ਕਿਸੇ ਗੱਲ ਵਿੱਚ ਬੋਲਦੀ ਸੀ ਤਾਂ ਮਾਮੀ ਉਹਦੇ ਵੱਲ ਅਣਦੇਖਿਆ ਕਰਕੇ ਆਪਣੀ ਕੋਈ ਗੱਲ ਸ਼ੁਰੂ ਕਰ ਦਿੰਦੀ। ਹੁਣ ਪੂਰਾ ਦਿਨ ਬੈਠ ਕੇ ਮਾਮੀ ਨੇ ਇੱਕ ਵਾਰ ਵੀ ਗੁੱਡੀ ਨਾਲ ਕੋਈ ਗੱਲ ਨਹੀਂ ਕੀਤੀ ਤੇ ਜਾਣ ਲੱਗੀ ਕਹਿਣ ਲੱਗੀ, ਭੈਣ ਦੋ ਕੁ ਦਿਨਾਂ ਵਿੱਚ ਆ ਜਾਂਦੇ ਅਸੀਂ ਤੇ ਤੁਸੀਂ ਕੋਈ ਖੇਚਲ ਨਾ ਕਰਿਓ, ਮੈਂ ਸ਼ਿੰਦਰੋ ਨੂੰ ਬਹੁਤ ਕੁਝ ਦੇਣਾ ਜੋ ਬੇਬੇ ਨੇ ਮੈਨੂੰ ਦੇਣ ਨੂੰ ਕਿਹਾ ਸੀ। ਮੈਨੂੰ ਤਾਂ ਬਾਹਲੀ ਖੁਸ਼ੀ ਹੈ ਸ਼ਿੰਦਰੋ ਦੇ ਵਿਆਹ ਦੀ, ਨਾਲੇ ਧੀਆਂ ਤਾਂ ਸਹੁਰੇ ਬੈਠੀਆਂ ਚੰਗੀਆਂ ਲੱਗਦੀਆਂ ਨੇ, ਪੇਕੇ ਥੋੜ੍ਹੀ ਕਦੋਂ ਤੱਕ ਬਿਠਾਈ ਰੱਖਣਗੇ ਮਾਪੇ। ਅੱਛਾ ਭੈਣੇ ਚੱਲਦੇ ਹਾਂ, ਅਸੀਂ ਵੀ ਤਿਆਰੀਆਂ ਕਰਨੀਆਂ ਮਗਰੋਂ, ਫਿਰ ਆਪਣੀ ਧੀ ਲਈ ਬਹੁਤ ਸਮਾਨ ਬਣਾਉਣਾ ਅਸੀਂ ਵੀ। ਗੁੱਡੀ ਪਿੱਛੇ ਜੇ ਖਲੋਤੀ ਸੀ। ਸਾਰੇ ਜਾਣੇ ਮਾਮਾ ਮਾਮੀ ਨੂੰ ਬਾਹਰ ਤੱਕ ਕਰਨ ਲਈ ਚਲੇ ਗਏ। ਹੁਣ ਗੁੱਡੀ ਪਿੱਛੇ ਪਿੱਛੇ ਜਾਂਦੀ ਹੋਈ ਕਮਰੇ ਵੱਲ ਚਲੀ ਗਈ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ, ਬਹੁਤ ਜਲਦੀ ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।